ਘਰਾਂ ਦੇ ਵਿੱਚ ਮਰਡਰ ਹੋਇਆ ਸੀ ਮੈਂ ਸ਼੍ਰੀਮਤੀ ਸੁਨੀਤਾ ਜੀ ਦਾ ਕਿਉਂਕਿ ਆਪਣੇ ਘਰ ਚ ਕੱਲੀ ਸੀਗੇ ਬੜਾ ਸੈਂਸੇਸ਼ਨਲਾਈਜ਼ ਹੋਇਆ ਐ ਇਸੇ ਕਰਕੇ ਬਿਕੋਜ਼ ਉਹ ਲੁੱਟ ਖੋਤ ਲੁੱਟਪਾਟ ਦਾ ਵੀ ਸੰਕੇਤ ਸਾਹਮਣੇ ਆਏ ਸੀ ਅਲਮਾਰੀਆਂ ਫਰੋਲੀਆਂ ਹੋਈਆਂ ਸੀ ਸਮਾਨ ਵੀ ਕੁਝ ਕੈਸ਼ ਵਗੈਰਾ ਮਿਸਿੰਗ ਸੀਗਾ ਸੋਦੇ ਤੇ ਵੀ ਸਾਡੀ ਟੀਮ ਨੇ ਰਵਿੰਦਰਪਾਲ ਜੀ ਦੇ ਇਨਵੈਸਟੀਗੇਸ਼ਨ ਸਾਡੇ ਡੀਸੀਪੀ ਸਾਹਿਬ ਦੀ ਰੈਨਮਾਈ ਸ਼੍ਰੀ ਵਿਨੈਲਾ ਜੀ ਸਾਡੇ ਏਡੀਸੀਪੀ 2 ਔਰ ਇਹ ਜੋ ਭੋਲਾ ਜੀ ACP ਨੌਰ ਔਰ ਹਰਿੰਦਰ ਸਾਡੇ ਇੰਸਪੈਕਟਰ ਤੇ ਨੇ ਟੀਮ ਨੇ ਗੁਰਜੀਤ ਜਿਹੜਾ ਪੰਚਾਤ ਵਿਡੇਨਗਰ ਸਾਰਿਆਂ ਨੇ ਬੜੀ ਮਿਹਨਤ ਕੀਤੀ ਔਰ ਉੱਥੇ ਹੀ ਬੈਠੇ ਰਹੇ ਸਪੌਟ ਨਹੀਂ ਛੱਡਿਆ ਔਰ ਜਿੰਨੀ ਇਨਵੈਸਟੀਗੇਸ਼ਨ ਡੀਪਲੀ ਔਰ ਪ੍ਰੋਫੈਸ਼ਨਲੀ ਹੋ ਸਕਦੀ ਸੀ ਉਹ ਕੀਤੀ ਗਈ 올 ਐਂਗਲਸ ਵਰ ਕਪਰਡ ਪਹਿਲਾਂ ਬੇਟੇ ਤੇ ਵੀ ਸ਼ੱਕ ਗਿਆ ਹੋਰ ਵੀ ਲੋਕਾਂ ਦੇ ਸ਼ੱਕ ਗਿਆ ਬਟ ਜਦੋਂ ਕਲਿੰਚਿੰਗ ਗੱਲ ਆਈ ਸਾਰੇ ਸਾਹਮਣੇ ਤਾਂ ਇਹੀ ਨਿਕਲਿਆ ਕਿ ਉਹ ਜਿਹੜਾ ਬੇਟਾ ਇਹਨਾਂ ਦਾ ਅੰਕੁਰ ਮਹਾਜਨ ਅਮਿਤ ਦਾ ਜਿਹੜੇ ਸੁਨੀਤਾ ਜੀ ਉਹਨਾਂ ਦਾ ਫਰੈਂਡ ਜਿਹੜਾ ਲੜਕਾ ਪਿਕਸ਼ਨ ਸੂਤ ਕਰਕੇ ਸਨ ਆਫ ਪ੍ਰਜੇਸ਼ ਸੂਤ ਅਮਨ ਐਬਿਊ ਟੂ ਦੇਣਾ ਇਹਦੀ ਅੰਕੁਰ ਮਹਾਜਨ ਜਿਹੜਾ ਮਦਈ ਹੈ ਇਸ ਮਕਦਮੇ ਦਾ ਉਹਦੇ ਨਾਲ ਕਾਫੀ ਕਰਾਲਾ ਦੋਸਤੀ ਸੀ ਬੇ ਥੋੜਾ ਫਰਕ ਪੀ ਪੈ ਗਿਆ ਇਹ ਬੜਾ ਡਿਪਰੈਸ਼ਨ ਸੀਗਾ ਤੇ ਪੈਸਿਆਂ ਵੱਲੋਂ ਟੁੱਟਿਆ ਹੋਇਆ ਸੀ ਇਨੂੰ ਇਹ ਪਤਾ ਸੀਗਾ ਕਿ ਮੈਂ ਜਿਹੜੇ ਚੇਤਾ ਜੀ ਇਕੱਲੇ ਰਹਿੰਦੇ ਆ ਆਪਣੇ ਘਰ ਦੇ ਬੱਚਾ ਸੂਰੇ ਚਲੇ ਜਾਂਦਾ ਰਾਤ ਨੂੰ ਹੋਂ ਨੂੰ ਸਾਡੇ ਕੋਲ 8:30 ਦੇ ਕਰੀਬ ਜਦੋਂ ਉਹਨੇ ਆ ਕੇ ਆਪਣਾ ਦਰਵਾਜ਼ਾ ਖੋਲ੍ਹਿਆ ਹਾਊਸ ਦਾ ਉਹਨੂੰ ਪਤਾ ਲੱਗਿਆ ਮਦਰ ਦੀ ਡੈਥ ਹੋ ਗਈ ਇੱਕਦਮ ਸਾਰੇ ਬੜੀ ਘਬਰਾਹਟ ਹੋਈ ਸਾਰੀ ਪੁਲਿਸ ਉੱਤੇ ਮੌਕੇ ਤੇ ਗਈ ਸਾਰੇ ਕਲੂਜ਼ ਦਿੱਤੇ ਸੋ ਬੜਾ ਇਹਨੂੰ professionally ਵਰਕ ਕਰਦੇ ਹੋਏ ਕਿਚਨ ਸੂਰ ਨੂੰ ਅਸੀਂ ਫੜਲੇ ਲੁਧਿਆਣੇ ਤੋਂ ਔਰ ਬਾਕੀ ਉਹਦੀ ਅਜੇ ਪ੍ਰੋਗਰੈਸ ਚੱਲ ਰਹੀ ਹੈ ਜਿਹੜੀ ਬਰਾਮਦਗੀ ਵਗੈਰਾ ਹੋਣੀ ਹੈ ਕੈਸ਼ ਵਗੈਰਾ ਦੀ ਬਟ ਮੇਨ ਮੋਟਿਵ ਇਹੀ ਨਿਕਲਿਆ ਕਿ ਉਹਨੂੰ ਲੱਗਿਆ ਕਿ ਮੇਰੇ ਕੋਲ ਵਾਸਤੇ ਈਜ਼ੀ ਟਾਰਗੇਟ ਹੈ ਔਰ ਉੱਥੋਂ ਆ ਕੇ ਲੁਧਿਆਣੇ ਦਾ ਵੱਡਾ ਕਰ क्राइम ਕਰਤਾ ਕਿਉਂਕਿ ਉਹ ਭੇਤੀ ਸੀਗਾ ਤੇ ਉਹਦੇ ਨਾਲ ਤੁਹਾਨੂੰ ਪਤਾ ਹੈ ਕਿ ਸੰਸਰੀ ਵੀ ਬਹੁਤ ਫੈਲਦੀ ਹੈ ਔਰ ਗਵਾਂਡ ਦੇ ਵਿੱਚ ਵੀ ਲੋਕਾਂ ਨੂੰ ਵੀ ਇਹ ਸੀ ਪਤਾ ਨਹੀਂ ਕੀ ਗੱਲ ਹੋ ਗਈ ਕਿੰਨਾ ਕੁ ਬੰਦਾ ਹੀ ਗੜਬੜ ਹੋ ਗਈ ਪਰ ਆਪਣ ਨੂੰ ਪਤਾ ਹੀ ਹੈ ਕਿ ਭੇਤੀ ਬੰਦਾ ਹੀ ਇਹੋ ਜਿਹਾ ਕੰਮ ਕਰਦਾ ਹੈ ਔਰ ਉਹ ਮਤਲਬ ਇਸ ਵਾਰ ਦਾ ਤੋਂ ਅੰਜਾਮ ਦੇ ਜੀ ਸਿੱਸੀ ਜੀ ਦਾ ਪੰਜਾਬੀ ਇਹ ਨਹੀਂ ਚੀਜ਼ਾਂ ਦੇਖੀਆਂ ਨਹੀਂ ਆ ਜੀ ਲੋਕਾਂ ਦੀ ਸਟੇਟਮੈਂਟ ਵੀ ਲਈ ਗਈ ਥੋੜਾ ਉਹਦੇ ਪਛੋਕਰ ਨੂੰ ਜਿਹੜਾ ਲੜਕਾ ਹੈਗਾ ਆਪਣੇ ਅੰਕੁਰ ਮਹਾਜਨ ਉਹਦੇ ਵੀ ਅਸੀਂ ਦੇਖਿਆ ਕਿ ਕੌਣ ਅਸੋਸੀਏਟਸ ਨੇ ਸਾਰੀਆਂ ਚੀਜ਼ਾਂ ਇਕੱਠੀਆਂ ਕਰਕੇ ਕਲੱਬ ਕਰਕੇ ਫੇਰ ਇਹ ਗੱਲ ਆਪਾਂ ਤੈਤ ਬੰਦ ਕਰਾਂਗੇ ਇਦੀ ਉੱਥੇ ਦੁਕਾਨ ਹੈ ਜੀ ਆਪਣੇ ਕੋਸਮੈਟਿਕਸ ਦੀ ਲੁਧਿਆਣੇ ਦੇ ਵਿੱਚ ਚਲੋ ਤੇ ਪਹਿਲਾਂ ਦੇ ਹਿਸਾਬ ਦੇ ਵਿੱਚ ਚੋਰੀ ਕੀਤੀ ਉਹ ਕਹਿੰਦੇ ਪਹਿਲਾਂ ਵੀ ਉਹਨੇ ਇੱਕ ਦਿਨ ਚੁੱਪਚਾਪ ਚੋਰੀ ਚਾਰੀ ਕੀਤੀ ਸੀ ਪਤਾ ਨਹੀਂ ਲੱਗਿਆ ਉਦੋਂ ਬਾਹਸ਼ਾਪ ਵੀ ਹੋ ਜਾਂਦਾ ਵੀ ਚਲੋ ਪੈਸੇ ਕਢ ਲੈ ਦੋਸਤ ਨੇ ਇਹ ਬਟ ਇਹ ਤਾਂ ਬਹੁਤ ਹੀ ਮਤਲਬ ਮਤਲਬ ਮੈਂ ਸਮਝਦਾ ਸੀ ਨੀਅਰਸ ਕ੍ਰਾਈਮ ਕੀਤਾ ਮਾਤਾ ਵਿਚਾਰੀ ਕਰ ਲਈ ਉਹਨੂੰ ਮੌਤ ਦੇ ਕਾਰਨ ਦਾਰਕਾਂ ਹਾਂਜੀ ਉਹਨੇ ਮੈਂ ਕਰਾਂਗਾ ਦੀ ਮਾਤਾ ਨੂੰ ਪਤਾ ਹੀ ਸੀਗਾ ਮੁੰਡਾ ਬੇਸਿਕਲੀ ਇਹ ਵੀ ਤੁਸੀਂ ਕਹਿ ਸਕਦੇ ਹੋ ਪਰ ਉਹਨੂੰ ਵੈਸੇ ਵੀ ਪਤਾ ਸੀ ਵੀ ਜਦੋਂ ਮੈਂ ਇੱਥੇ ਗਿਆ ਤੇ ਮਾਤਾ ਨੇ ਤਾਂ ਦੱਸ ਹੀ ਦੇਣਾ ਸੀਗਾ ਵੀ ਇਹ ਆਇਆ ਸੀ ਪੈਸੇ ਲੈ ਗਿਆ ਮਗਰ ਕੈਸ਼ ਦੱਸ ਰਹੇ ਹੋ 80000 ਤੇ ਪਲੱਸ ਕੁਝ ਦੱਸਿਆ ਉਹਨੇ ਉਹ ਅਜੇ ਚੱਲ ਰਹੀ ਹੈ ਜੀ ਟੀਮ ਬਣੀ ਹੋਈ ਹੈ ਸਭ ਦੀ ਤੇਲੇ ਨਹੀਂ ਕੁੱਟ ਕੇ ਜੁਣੀ ਨਾ ਤੁਹਾਡੀ 커피 ਤਾਰੀ ਕੋਆਸ ਤੇ ਉਸ ਤੋਂ ਬਾਅਦ ਬਹੁਤ سارے ਸਵਾਲ ਬਣੇ ਹੋਏ ਦੇ ਵੀ ਕੋਈ ਕਹਿੰਦੇ ਤੁਮਨੇ ਇਹ ਦਿੱਤਿਆ 100% ਨਹੀਂ ਬਿਲਕੁਲ ਇਹ ਆਈ ਹੈ देखो ਗੱਲ ਕੀ ਹੁੰਦੀ ਹੈ ਕਿ ਮੈਂ ਲੋਕਾਂ ਨੂੰ ਵੀ ਇਹ ਨਹੀਂ ਕਰਨਾ ਚਾਹੁੰਦਾ ਤੁਹਾਡੇ ਮਾਦੀ ਮਰਾਹੀ ਕ੍ਰਾਈਮ ਸੋਸਾਇਟੀ ਜਦੋਂ ਦੀ ਬਣੀ ਆ ਹੁੰਦਾ ਠੀਕ ਹੈ ਹੁਣ ਕਿਸੇ ਦੇ ਮਾਈਂਡ ਚ ਜਿੱਦਾਂ ਹੁਣ ਪਹਿਲਾਂ ਕ੍ਰਾਈਮ ਵੀ ਆਪਾਂ ਡਿਸਕਸ ਕੀਤਾ ਕਿ ਦੋ ਬੰਦੇ ਏਰੀਆ ਚ ਇਕੱਠੇ ਰਹਿ ਰਹੇ ਹੈ ਉਹਦੇ ਦਿਮਾਗ ਚ ਕੀ ਚੱਲ ਰਿਹਾ ਕਿਸੇ ਨੂੰ ਕੀ ਪਤਾ ਅਚਾਨਕ ਉਹ ਬੰਦਾ ਦੇਖਦਾ ਵੀ ਇਹ ਰੋਜ਼ ਜਾਂਦਾ ਉੱਥੇ ਜਾ ਕੇ ਤੇ ਉਹ ਮਰਡਰ ਕਰ ਦਿੰਦਾ ਸਿਮਿਲਰਲੀ ਇਹ ਬੰਦਾ ਆ ਕੇ ਕਰ ਦਿੰਦਾ ਸੋ ਪੁਲਿਸ ਨੇ ਮੈਂ ਸਮਝਦਾ ਕਿ ਪਬਲਿਕ ਨੂੰ ਇਹ ਜੂਰ ਸਮਝਣਾ ਪਈਦਾ ਕਿ ਪੁਲਿਸ ਸੈਂਸਿਟਿਵਲੀ ਔਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੀ ਹੈ ਔਰ ਜਲਦੀ ਰਿਜ਼ਲਟ ਦਿੰਦੀ ਹੈ ਉਹ ਇੱਕ ਚੀਜ਼ ਅਪਰੀਸ਼ੀਏਟ ਕਰਨੀ ਲੋ ਜੀ ਅਗਰ ਬਿਆਨ ਉਹ ਬਾਈਕ ਉੱਤੇ ਆਇਆ ਮੋਟਰਸਾਈਕਲ ਤੇ ਹੀ ਸੀ ਮੋਟਰਸਾਈਕਲ ਉੱਤੇ ਹਾਂ ਜੀ ਨੰਬਰ ਉਹ ਭਾਰਤੀ ਆ ਕਿ ਕਿਹੜੀ ਕਰੀ ਇਹੀ ਹੈ ਨੰਬਰ ਇਹਦਾ ਐਪਿਕਸ਼ਨ ਦੀ 29 ਸਾਲ